ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਵਿਅਕਤੀ ਸਮਾਜ ਦੇ ਵਿੱਚ ਰੇਜ ਕਰਦਾ, ਚਾਹੇ ਖੇਤਰ ਕੋਈ ਵੀ ਹੋਵੇ, ਚਾਹੇ ਪੜ੍ਹਾਈ ਦਾ ਹੋਵੇ, ਚਾਹੇ ਗਾਇਕੀ ਦਾ ਹੋਵੇ ਜਾਂ ਕੋਈ ਬਿਜ਼ਨਸ ਦਾ ਹੋਵੇ, ਤਾਂ ਅਸੀਂ ਉਹਨੂੰ ਆਪਣੇ ਇਸ ਮੰਚ ਤੇ ਲਿਆ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਸੰਘਰਸ਼ ਦੀ, ਉਹਨਾਂ ਦੀ ਮਿਹਨਤ ਦੀ ਤੇ ਨਾਲ ਦੀ ਨਾਲ ਉਹਨਾਂ ਦੀਆਂ ਉਪਲਬਧੀਆਂ ਸੰਬੰਧੀ। ਸੋ ਅੱਜ ਇਸੇ ਲੜੀ ਦੇ ਤਹਿਤ ਸਾਡੇ ਨਾਲ ਮੌਜੂਦ ਹਨ ਕਲਾਕਾਰ ਗੁਰਪ੍ਰੀਤ ਮਾਹਿਲਪੁਰੀ, ਜਿਨ੍ਹਾਂ ਨੇ ਆਪਣੇ ਪਿਛਲੇ ਕਾਫੀ ਸਮੇਂ ਤੋਂ ਵਧੀਆ ਗਾਇਕੀ ਦੇ ਵਿੱਚ ਮੁਕਾਮ ਜਿਹੜਾ ਪ੍ਰਾਪਤ ਕੀਤਾ ਹੈ ਤੇ ਵੱਖ-ਵੱਖ ਸਟੇਜ ਸ਼ੋਅ ਵੀ ਕੀਤੇ ਆ ਤੇ ਨਾਲ ਦੀ ਨਾਲ ਬਹੁਤ ਸਾਰੇ ਗਾਣੇ ਇਹਨਾਂ ਨੇ ਜਿਹੜੇ ਆ ਉਹਨਾਂ ਦੇ ਰਿਕਾਰਡ ਵੀ ਹੋਏ ਆ। ਸੋ ਅਸੀਂ ਉਹਨਾਂ ਦੇ ਸਫ਼ਰ ਬਾਰੇ ਗੱਲਬਾਤ ਕਰਾਂਗੇ ਕਿ ਕਦੋਂ ਤੋਂ ਸ਼ੁਰੂ ਕੀਤਾ, ਕਿਸ ਤਰ੍ਹਾਂ ਤੇ ਹੁਣ ਕਿਸ ਮੁਕਾਮ ਤੇ ਹੈ ਤੇ ਜੋ ਉਹ ਚਾਹੁੰਦੇ ਆ ਕੀ ਉਹਨਾਂ ਨੂੰ ਗਾਇਕੀ ਦੇ ਖੇਤਰ ਵਿੱਚੋਂ ਪ੍ਰਾਪਤ ਹੋ ਰਿਹਾ। ਗੁਰਪ੍ਰੀਤ ਜੀ, ਤੁਸੀਂ ਪਹਿਲਾਂ ਤਾਂ ਸਾਨੂੰ ਆਪਣੇ ਬਾਰੇ ਦੱਸੋ ਕਿ ਤੁਹਾਡੀ ਪੜ੍ਹਾਈ ਕਿੰਨੀ ਹੈ ਤੇ ਤੁਹਾਡਾ ਜਿਹੜਾ ਇਹ ਗਾਇਕੀ ਦਾ ਖੇਤਰ ਕਦੋਂ ਸ਼ੁਰੂ ਕੀਤਾ ਜੀ?
ਸਰ, ਮੈਂ music ਦੀ BA ਕੀਤੀ ਤੇ ਮੈਂ 2015 ਤੋਂ ਆਪਣੀ ਗਾਇਕੀ ਸਟਾਰਟ ਕੀਤੀ।
ਜੀ।
ਹਾਂਜੀ ਸਰ, ਤੇ ਅੱਜ ਕੱਲ੍ਹ ਮੈਂ ਆਪਣੀ music ਦੇ ਨਾਲ ਮੇਰੇ ਪਲੰਬਿੰਗ ਕੰਮ ਚੱਲਦੇ ਆ ਤੇ ਨਾਲ ਨਾਲ ਮੇਰਾ music ਦਾ ਕੰਮ ਚੱਲਦਾ ਸਰ।
ਦੋਸਤੋ, ਜਿਵੇਂ ਇਹਨਾਂ ਨੇ ਦੱਸਿਆ ਕਿ ਇਹ ਇਕੱਲੇ ਗਾਇਕੀ ਦਾ ਜਿਹੜਾ ਇੱਕ ਸ਼ੌਕ ਨਹੀਂ, ਪ੍ਰੋਫੈਸ਼ਨ ਆ, ਪਰ ਨਾਲ ਦੀ ਨਾਲ ਬਹੁਤ ਸਾਰੇ ਲੋਕ ਸਮਰਪਿਤ ਹੋ ਜਾਂਦੇ ਆ। ਸਮਰਪਿਤ ਨਾਲ ਇਹ ਪਲੰਬਿੰਗ ਦਾ ਵੀ ਜਿਹੜਾ ਕੰਮ ਕਰਦੇ, ਇਲਾਕੇ ਦੇ ਵਿੱਚ ਕਾਫੀ ਇਹਨਾਂ ਦੇ। ਤੇ ਸਰ, ਜਿਹੜਾ 2015 'ਚ ਤੁਸੀਂ BA ਤੋਂ ਬਾਅਦ ਇਹ ਸ਼ੁਰੂ ਕੀਤਾ ਗਾਇਕੀ ਦਾ ਖੇਤਰ, ਤੇ ਹੁਣ ਤੱਕ ਕਿੰਨੇ ਕੁ ਤੁਸੀਂ ਗੀਤ ਜਿਹੜੇ ਆ ਗਾ ਚੁੱਕੇ ਹੋ?
ਹਾਂਜੀ ਸਰ। ਸਰ, 2015 ਦੇ ਜਦੋਂ ਮੈਂ ਪਹਿਲੀ ਸਟੇਜ ਸ਼ੁਰੂ ਕੀਤੀ ਤੇ ਮੇਰਾ ਸਭ ਤੋਂ ਪਹਿਲਾ ਟਰੈਕ ਸੂਫੀ ਟਰੈਕ 2022 ਦੇ ਵਿੱਚ ਰਿਲੀਜ਼ ਹੋਇਆ ਕਿ ਜਿਹੜਾ ਮੈਂ ਧੰਨ ਧੰਨ ਬਾਪੂ ਦੋ ਗੁੱਤਾ ਸਰਕਾਰ ਦਰਬਾਰ ਤੇ ਰਿਲੀਜ਼ ਕੀਤਾ। ਉਸ ਦਾ ਟਾਈਟਲ ਸੀ ਕਿ ਮੈਨੂੰ ਬਹੁਤ ਸ਼ੌਂਕ ਸੀ ਗਾਣ ਦਾ ਕਿ ਮੈਂ ਉਸੇ ਹੀ ਦਰਬਾਰ ਤੋਂ ਆਪਣੀ music ਲਾਈਨ ਸ਼ੁਰੂ ਕੀਤੀ ਸੀ, ਧੰਨ ਧੰਨ ਬਾਪੂ ਦੋ ਗੁੱਤਾ ਸਰਕਾਰ ਤੋਂ। ਉੱਥੇ ਹੀ ਬਾਬਾ ਜੀ ਨੇ ਇੱਕ ਮੈਂ ਵਾਅਦਾ ਕੀਤਾ ਸੀ 2015 ਦੇ ਵਿੱਚ ਕਿ ਜਦੋਂ ਵੀ ਬਾਬਾ ਜੀ ਮੈਂ music ਦੀ ਦੁਨੀਆ ਦੇ ਵਿੱਚ ਆਵਾਂ, ਮੈਂ ਤੁਹਾਡੇ ਸੂਫੀ ਰੰਗ ਨਾਲ ਹੀ ਆਵਾਂ। ਸਰ, ਉਹ ਮੇਰਾ ਸੁਪਨਾ 2022 ਦੇ ਵਿੱਚ ਪੂਰਾ ਹੋਇਆ। ਉਸ ਸਥਾਨ ਤੇ ਮੈਂ ਇੱਕ ਆਪਣਾ ਪਹਿਲਾ ਕਿ ਮੈਨੂੰ ਰੋਟੀ ਜੋਗਾ ਕੀਤਾ ਮੇਰੇ ਸਾਈਆਂ ਨੇ, ਉਹ ਮੈਂ ਆਪਣਾ ਪਹਿਲਾ ਟਰੈਕ ਰਿਲੀਜ਼ ਕੀਤਾ ਉਸ ਸਥਾਨ ਤੇ।
ਮੈਂ ਰੋਟੀ ਜੋਗਾ ਕੀਤਾ ਮੇਰੇ ਸਾਈਆਂ ਨੇ, ਇਹ ਜਿਹੜਾ 2022 'ਚ ਤੁਸੀਂ ਕੀਤਾ ਤੇ ਮਹਾਂਪੁਰਸ਼ਾਂ ਦੀ ਜਿਹੜੀ ਹੈ।
ਮੈਨੂੰ ਰੋਟੀ ਜੋਗਾ ਕੀਤਾ ਮੇਰੇ ਸਾਈਆਂ ਨੇ। ਹਾਂਜੀ ਸਰ, ਹਾਂਜੀ। ਹਾਂਜੀ।
ਤੁਸੀਂ ਸੂਫੀ ਤੋਂ ਬਗੈਰ ਹੋਰ ਕਿਹੜੀ ਜਿੱਦਾਂ ਗਾਉਂਦੇ ਹੋ, ਸੂਫੀ ਜਾਂ ਸੱਭਿਆਚਾਰ ਜਾਂ ਕਿਸ ਤਰ੍ਹਾਂ ਦੇ?
ਸਰ, ਉਹਦੇ ਵਿੱਚ ਮੈਨੂੰ ਹੁੰਦਾ ਕਿ ਮੈਂ ਜ਼ਿਆਦਾ ਜਿਹੜੇ ਜਿਸ ਨਾਲ ਕਿਸੇ ਲੋਕਾਂ ਨੂੰ ਕੁਛ ਉਤਸ਼ਾਹ, ਕੋਈ ਲੋਕਾਂ ਨੂੰ ਕੋਈ ਪ੍ਰਾਪਤ ਹੋਵੇ, ਮੈਂ ਜ਼ਿਆਦਾ ਸੂਫੀ ਟਰੈਕ, ਕੋਈ ਲੋਕ ਤੱਥ ਹੀ ਜ਼ਿਆਦਾ ਆਪਣੇ ਆਪ ਨੂੰ ਇਹ ਗਾਉਂਦਾ ਜੀ ਅੱਜ ਕੱਲ੍ਹ।
ਹੁਣ ਤੱਕ ਕਿੰਨੇ ਕੁ ਗਾਣੇ ਤੁਹਾਡੇ ਰਿਕਾਰਡ ਹੋ ਚੁੱਕੇ ਆ?
ਸਰ, ਹੁਣ ਤੱਕ ਮਾਰਕੀਟ ਦੇ ਵਿੱਚ ਮੇਰੇ ਦੋ ਸੂਫੀ ਟਰੈਕ ਆ ਗਏ ਆ। ਇੱਕ ਪਹਿਲਾ 2022 ਦੇ ਵਿੱਚ ਮੈਂ ਧੰਨ ਧੰਨ ਬਾਪੂ ਦੋ ਗੁੱਤਾ ਸਰਕਾਰ ਦੇ ਸਟੇਜ ਤੇ ਪਰਫਾਰਮੈਂਸ ਕੀਤਾ ਤੇ ਉੱਥੇ ਰਿਲੀਜ਼ ਕੀਤਾ। ਉਸ ਤੋਂ ਬਾਅਦ ਸਾਡੇ ਮਾਲਪੁਰ ਦਾ ਇਲਾਕਾ ਧੰਨ ਧੰਨ ਬਾਪੂ ਗੰਗਾ ਦਾਸ ਮਹਾਰਾਜ ਦੀ ਬਰਸੀ ਤੇ ਮੈਂ 2023 ਦੇ ਵਿੱਚ 29 ਜੁਲਾਈ ਨੂੰ ਉਹਨਾਂ ਦੀ ਬਰਸੀ ਤੇ ਆਪਣਾ ਦੂਸਰਾ ਸੂਫੀ ਟਰੈਕ ਰਿਲੀਜ਼ ਕੀਤਾ ਕਿ ਮੇਰੇ ਸਾਈਆਂ। ਪਹਿਲਾ ਮੇਰਾ ਮੇਰੇ ਸਾਈਆਂ ਸੀਗਾ, ਹੁਣ ਮੇਰਾ ਰੰਗ ਫਕੀਰੀ ਦੇ, ਇਹ ਬਾਪੂ ਗੰਗਾ ਦਾਸ ਮਹਾਰਾਜ ਦੀ ਬਰਸੀ ਤੇ ਮੈਂ ਰਿਲੀਜ਼ ਕੀਤਾ।
ਇਹ ਜਿਹੜਾ ਰੰਗ ਫਕੀਰੀ ਦੇ ਆ, ਇਹਦੀਆਂ ਦੋ ਲਾਈਨਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ।
ਹਾਂਜੀ ਸਰ।
ਇਹ ਰੰਗ ਫਕੀਰੀ ਦੇ, ਇਹ ਰੰਗ ਫਕੀਰੀ ਦੇ ਸੋਹਣਿਆ ਦੇਖੀ ਜਾ ਚੁੱਪ ਕਰਕੇ, ਪੀਰਾਂ ਦੀ ਪੀਰੀ ਦੇ, ਪੀਰਾਂ ਦੀ ਪੀਰੀ ਦੇ, ਪੀਰਾਂ ਦੀ ਪੀਰੀ ਦੇ ਸੋਹਣਿਆ ਦੇਖੀ ਜਾ ਚੁੱਪ ਕਰਕੇ, ਇਹ ਰੰਗ ਫਕੀਰੀ ਦੇ ਸੋਹਣਿਆ ਦੇਖੀ ਜਾ ਚੁੱਪ ਕਰਕੇ।
ਬਹੁਤ ਵਧੀਆ, ਬਹੁਤ ਵਧੀਆ ਗੁਰਪ੍ਰੀਤ ਮਾਹਿਲਪੁਰੀ ਜੀ, ਤੁਸੀਂ ਵਧੀਆ ਮਿਹਨਤ ਕਰਦੇ ਹੋ, ਵਧੀਆ। ਤੁਸੀਂ ਇਸ ਕੰਮ ਲਈ ਜਿਵੇਂ ਤੁਸੀਂ ਦੱਸਿਆ ਵੀ ਤੁਹਾਡਾ ਪਲੰਬਿੰਗ ਦਾ ਵੀ ਕੰਮ ਚੱਲਦਾ ਹੈ, ਰਿਆਜ਼ ਲਈ ਤੁਸੀਂ ਕਦੋਂ ਕਿੱਦਾਂ ਟਾਈਮ ਕੱਢਦੇ ਹੋ?
ਹਾਂਜੀ ਸਰ। ਸਰ ਜੀ, ਰਿਆਜ਼ ਲਈ ਜਿਹੜਾ ਮੇਰਾ ਟਾਈਮ ਹੁੰਦਾ ਉਹ ਮਾਰਨਿੰਗ ਟਾਈਮ ਹੁੰਦਾ ਸਵੇਰੇ।
ਜੀ।
ਉਹ ਤਕਰੀਬਨ ਮੈਂ ਸਵੇਰ ਨੂੰ 7 ਵਜੇ ਤੋਂ ਲੈ ਕੇ 8 ਵਜੇ ਤੱਕ ਮੇਰਾ ਰਿਆਜ਼, 1 ਘੰਟੇ ਨੂੰ ਮੈਂ ਸਵੇਰ ਨੂੰ ਰਿਆਜ਼ ਦਾ ਟਾਈਮ ਦਿੰਦਾ ਸਰ ਡੇਲੀ।
ਗੁਰਪ੍ਰੀਤ ਜੀ, ਇਹ ਜਿਵੇਂ ਗੱਲ ਕਰਦੇ ਹਾਂ ਗਾਇਕੀ ਦੀ, ਗਾਇਕੀ ਦੇ ਖੇਤਰ ਦੀ, ਰਿਆਜ਼ ਦੀ, ਹਰ ਕੰਮ ਦੇ ਵਿੱਚ ਉਸਤਾਦ ਬਣਨਾ ਪੈਂਦਾ, ਉਸਤਾਦ ਧਾਰਨਾ ਪੈਂਦਾ।
ਹਾਂਜੀ ਸਰ। ਹਾਂਜੀ ਸਰ।
ਤੁਸੀਂ ਇਸ ਗਾਇਕੀ 2015 ਦੇ ਵਿੱਚ ਕਿਸ ਵਿਅਕਤੀ ਨੂੰ ਆਪਣਾ ਗੁਰੂ ਧਾਰਿਆ ਤੇ ਇਸ ਲਾਈਨ ਤੇ ਤੁਸੀਂ ਤੁਰੇ?
ਸਰ, 2019 ਦੇ ਵਿੱਚ ਮੈਨੂੰ ਫਸਟ ਵਾਰੀ ਮੈਨੂੰ ਰਿਆਜ਼ ਮੇਰੇ ਉਸਤਾਦ ਸ਼ਾਗਿਰਦੀ ਕਰਨ ਦਾ ਮੌਕਾ ਮਿਲਿਆ ਪ੍ਰੋਫੈਸਰ ਸੁਖਦੇਵ ਸਿੰਘ ਨੜਾਲੋ ਸਾਹਿਬ ਕੋਲੋਂ। ਅੱਜ ਕੱਲ੍ਹ ਮੈਂ music ਦੀ ਤਾਲੀਮ ਲੈ ਰਿਹਾ ਸਰ।
ਸੁਖਦੇਵ ਸਿੰਘ ਰਾਓ ਹੋਰਾਂ ਕੋਲੋਂ।
ਹਾਂਜੀ ਹਾਂਜੀ ਸਰ, ਹਾਂਜੀ।
ਤੇ ਹੁਣ ਜਿਹੜਾ ਅਗਲਾ ਪ੍ਰੋਗਰਾਮ ਆ, ਅਗਲਾ ਤੁਸੀਂ ਜਿਵੇਂ ਸਟੇਜਾਂ ਦੀ ਵੀ ਗੱਲ ਕਰਦੇ ਹੋ, ਸਟੇਜਾਂ ਤੇ ਸੂਫੀ ਗੱਲ, ਧਾਰਮਿਕ ਜਾਂ ਕਿਹੜੀ ਕਿਹੜੀਆਂ ਸਟੇਜਾਂ ਹੁਣ ਤੱਕ ਕਰ ਚੁੱਕੇ ਹੋ ਤੁਸੀਂ?
ਹਾਂਜੀ ਸਰ। ਸਰ, ਅੱਜ ਤੱਕ ਮੈਂ ਬਾਬਿਆਂ ਦੀ ਕਿਰਪਾ ਦੇ ਨਾਲ ਸਾਰੀਆਂ ਤਕਰੀਬਨ ਸਟੇਜਾਂ ਤੇ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਸੂਫੀ ਹੋਵੇ, ਕੋਈ ਲੋਕ ਤੱਥ ਹੋਵੇ, ਲੋਕ ਸੇਵਾ ਹੋਵੇ, ਲੋਕ ਥਾਂ ਤੇ ਕੋਈ ਸਟੇਜ ਹੋਵੇ, ਹਰ ਥਾਂ ਤੇ ਮੈਨੂੰ ਪਰਫਾਰਮੈਂਸ ਕਰਨ ਦਾ ਮੌਕਾ ਮਿਲ ਰਿਹਾ।
ਗੁਰਪ੍ਰੀਤ ਜੀ, ਗੱਲ ਕਰੀਏ ਇੱਕ ਗਾਇਕੀ ਦੀ ਡੂੰਘਾਈ ਦੀ, ਅੱਜ ਦੇ ਸਮੇਂ 'ਚ ਬਹੁਤ ਸਾਰੇ ਕਲਾਕਾਰ ਜਿਹੜੇ ਆ ਮਤਲਬ ਆ ਰਹੇ ਆ ਮਾਰਕੀਟ ਦੇ ਵਿੱਚ, ਔਰ ਬਹੁਤ ਸਾਰੇ ਲੋਕ ਜਿੱਦਾਂ ਹਿੱਕ ਦੀ ਜ਼ੋਰ ਨਾਲ ਕਹਿੰਦੇ ਆ ਤੇ ਬਹੁਤ ਸਾਰੇ ਕੰਪਿਊਟਰਾਈਜ਼ ਯੁੱਗ ਆ ਗਿਆ, ਆਵਾਜ਼ ਕਿਸੇ ਤਰ੍ਹਾਂ ਦੀ ਵੀ ਹੋਵੇ ਕੰਪਿਊਟਰ ਨਾਲ ਵਧੀਆ ਬਣਾ ਕੇ ਚਲਾ, ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਹਾਂਜੀ ਸਰ। ਹਾਂਜੀ ਸਰ। ਨਹੀਂ ਸਰ, ਮੈਂ ਤਾਂ ਇਹੀ ਕਹੂੰਗਾ ਕਿ ਜਿੰਨਾ ਤੁਸੀਂ ਹਾਰਮੋਨੀਅਮ ਤੇ ਰਿਆਜ਼ ਕਰੋਗੇ ਨਾ, ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈਗੀ। ਜਿੰਨਾ ਜਿੰਨਾ ਅਸੀਂ ਹਾਰਮੋਨੀਅਮ ਤੇ ਅੱਜ ਰਿਆਜ਼ ਕਰ ਰਹੇ ਹਾਂ, ਉਨਾ ਹੀ ਤੁਹਾਡਾ ਇਹ ਸਟੇਜਾਂ ਤੇ ਜਾ ਕੇ ਗਲਾ ਖੁੱਲੂਗਾ ਜੀ।
ਗੁਰਪ੍ਰੀਤ ਜੀ, ਜਿਹੜੀ ਤੁਸੀਂ ਗਾਇਕੀ ਨੂੰ ਲੈ ਕੇ ਸੁਪਨਾ ਦੇਖਿਆ ਸੀਗਾ, ਤੁਹਾਨੂੰ ਲੱਗ ਰਿਹਾ ਵੀ ਆਉਣ ਵਾਲੇ ਸਮੇਂ 'ਚ ਉਹ ਤੁਹਾਡੀਆਂ ਵੱਖ-ਵੱਖ ਸਟੇਜਾਂ ਤੇ ਕਰਨ ਤੋਂ ਬਾਅਦ ਪੂਰਾ ਹੋ ਰਿਹਾ?
ਹਾਂਜੀ ਸਰ। ਹਾਂਜੀ ਸਰ, ਮੈਨੂੰ ਬਿਲਕੁਲ ਉਸ ਮਾਲਕ ਤੇ ਵਿਸ਼ਵਾਸ ਆ। ਹੌਲੀ ਹੌਲੀ ਮੈਂ ਸਟੈਪ ਸਟੈਪ ਪੱਟਦਾ ਪੱਟਦਾ ਅੱਜ ਇੱਥੇ ਤੱਕ ਪਹੁੰਚ ਗਿਆ। ਗਾਹਾਂ ਦੇ ਆਉਣ ਦੇ ਟਾਈਮ ਵਿੱਚ ਵੀ ਮਾਲਕ ਮੇਰਾ ਪੂਰਾ ਪੂਰਾ ਸਾਥ ਦਊਗਾ ਸਰ।
ਆਉਣ ਵਾਲੇ ਸਮੇਂ 'ਚ ਤੁਹਾਡੀ ਕੀ ਪਲੈਨਿੰਗ ਹੈ ਗਾਇਕੀ ਨੂੰ ਲੈ ਕੇ?
ਸਰ, ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਬਹੁਤ ਹੀ ਜਲਦੀ ਇੱਕ ਤਾਂ ਇੱਕ ਮਾਂ ਬਾਰੇ ਤਨੂ ਖਾਨ ਬਾਈ ਦਾ ਬਹੁਤ ਹੀ ਵਧੀਆ ਟਰੈਕ, ਕਿ ਅੱਜ ਅਸੀਂ ਜਿੰਨੇ ਵੀ ਜੰਨਤ ਦੇ ਨਜ਼ਾਰੇ ਲੈ ਰਹੇ ਹਾਂ, ਉਹ ਇੱਕ ਮਾਂ ਕਰਕੇ ਲੈ ਰਹੇ ਹਾਂ। ਜੇ ਅੱਜ ਇਸ ਧਰਤੀ ਤੇ ਮਾਂ ਨਾ ਹੁੰਦੀ, ਸ਼ਾਇਦ ਅਸੀਂ ਇਸ ਦੁਨੀਆ ਤੇ ਨਾ ਹੁੰਦੇ। ਸੋ ਮੇਰਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਹੀ ਜ਼ਬਰਦਸਤ ਮਾਂ ਬਾਰੇ ਇੱਕ ਮੇਰਾ ਟਰੈਕ ਰਿਲੀਜ਼ ਹੋਣਾ, ਉਹ ਮੈਂ ਬਹੁਤ ਜਲਦੀ ਸਾਰੇ ਸਰੋਤਿਆਂ ਦੇ ਰੂਬਰੂ ਕਰਾਂਗਾ।
ਗੁਰਪ੍ਰੀਤ ਮਾਹਿਲਪੁਰੀ ਜੀ, ਹੋਰ ਕੋਈ ਗੱਲ ਜਿਹੜੀ ਅਸੀਂ ਇਸ ਗੁਫ਼ਤਗੂ ਦੇ ਦੌਰਾਨ ਕਰਨੀ ਰਹਿ ਗਏ ਤੇ ਤੁਸੀਂ ਉਹ ਗੱਲ ਕਰਨੀ ਚਾਹੁੰਦੇ ਹੋ ਸਾਡੇ ਦਰਸ਼ਕਾਂ ਦੇ ਨਾਲ, ਸਰੋਤਿਆਂ ਦੇ ਨਾਲ, ਇਸ ਗਾਇਕੀ ਦੀ ਖੇਤਰ ਨੂੰ ਲੈ ਕੇ?
ਬਸ ਬਸ ਸਰ, ਮੈਂ ਤਾਂ ਇਹੀ ਕਹਿਣਾ ਕਿ ਕੋਈ ਵੀ ਫੀਲਡ ਹੋਵੇ, ਉਹ ਸੰਗੀਤ ਹੋਵੇ, ਕਿਸੇ ਵੀ ਪਲਾਨ ਵਿੱਚ, ਕਿਸੇ ਫੀਲਡ ਵਿੱਚ ਜਾਣਾ, ਮਿਹਨਤ ਕਰੋ, ਮਿਹਨਤ ਕਰੋ, ਮਿਹਨਤ ਤੋਂ ਬਿਨਾਂ ਕੁਛ ਨਹੀਂ ਹੈ ਸਰ।
ਹਾਂ, ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਮਾਹਿਲਪੁਰੀ ਜੀ। ਸੋ ਦੋਸਤੋ, ਇਹ ਸਨ ਗੁਰਪ੍ਰੀਤ ਮਾਹਿਲਪੁਰੀ ਕਲਾਕਾਰ, ਜਿਹੜਿਆਂ ਨੇ ਆਪਣੀ ਗਾਇਕੀ ਦੇ ਖੇਤਰ ਬਾਰੇ, ਉਪਲਬਧੀਆਂ ਬਾਰੇ ਦੱਸਿਆ ਤੇ ਨਾਲ ਦੀ ਨਾਲ ਆਪਣੇ ਗੀਤਾਂ ਬਾਰੇ ਵੀ ਦੱਸਿਆ, ਕਿਸ ਤਰ੍ਹਾਂ ਸੂਫੀ ਟਰੈਕ ਦੇ ਵਿੱਚ ਉਹਨਾਂ ਨੇ ਸ਼ੁਰੂਆਤ ਕੀਤੀ ਤੇ ਅੱਜ ਉਹ ਉਸ ਮੁਕਾਮ ਤੇ ਆ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਰਿਆਜ਼ ਕਰਨਗੇ ਤੇ ਗਾਂਹ ਵੀ ਜਿਹੜੇ ਇਸੇ ਤਰ੍ਹਾਂ ਪਲਾਂਘਾਂ ਪੱਟਦੇ ਰਹਿਣ।